ਲਓ ਜੀ, ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ। ਅੱਜ ਵਿਰਾਟ ਆਪਣੀ ਆਪਣੀ ਚੀਜੀ ਲੈ ਆਇਆ, ਚੀਜੀ ਲਿਆ ਕੇ ਦਿੱਤੀ। ਮਨਵੀਰ ਰੁੱਸਿਆ ਹੋਇਆ ਸੀ ਅੱਜ, ਫਿਰ ਇਹ ਦੋ ਚੀਜ਼ੀਆਂ ਲੈ ਕੇ ਬੈਠਾ ਹੈ ਨਾ। ਇਹ ਕਹਿੰਦਾ ਮੈਨੂੰ ਪੌਪਕੌਰਨ, ਵਿਰਾਟ ਨੇ ਇਹਦੇ ਸਾਰੇ ਪੌਪਕੌਰਨ ਖਾ ਲਏ ਸੀਗੇ, ਇਸ ਕਰਕੇ ਰੁੱਸਿਆ ਹੋਇਆ ਸੀ ਪਹਿਲਾਂ। ਹੁਣ ਮਸਾਂ ਹੀ ਮਨਾਇਆ ਭਾਈ ਇਹਨੂੰ ਇਹਨੂੰ ਕੁਰਕੁਰੇ ਦੇ ਕੇ ਕੁਰਕੁਰੇ ਦੇ ਕੇ ਅਤੇ ਆਹ ਪੌਪਕੌਰਨ ਦੇ ਕੇ ਇਹਨੂੰ ਮਸਾਂ ਹੀ ਮਨਾਇਆ।
ਤੇ ਕੁਰ
ਵਿਰਾਟ ਫਿਰ ਵੀ ਖੋਈ ਜਾਂਦਾ ਇਹਦੇ ਕੋਲੋਂ ਪੈਕਟ। ਵਿਰਾਟ, ਹੋਰ ਕਿੰਨੇ ਪੈਕਟ ਪਏ ਆ?
ਬਹੁਤ ਸਾਰੇ ਪਏ ਆ।
ਬਹੁਤ ਸਾਰੇ ਤਾਂ ਪਏ ਆ, ਪਰ ਇਹ ਇਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਉੱਦਾਂ ਐਵੇਂ ਨਹੀਂ ਖਾਣੇ, ਠੀਕ ਆ?
ਆ ਜਾਓ, ਮੈਂ ਖਾਣਾ।
ਇਹ ਹਰ ਹਰ ਰੋਜ਼ ਦਾ ਇੱਕ ਪੈਕਟ ਖਾਣਾ। ਉੱਪਰ ਨੂੰ ਮੂੰਹ ਕਰ, ਖਾਏਗਾ ਨਾ ਹਰ ਰੋਜ਼ ਦਾ ਇੱਕ ਪੈਕਟ?
ਨਹੀਂ।
ਠੀਕ ਆ। ਸਾਰਿਆਂ ਨੂੰ ਕਹਿ ਦੋ ਕਿ ਹਾਂਜੀ, ਠੀਕ ਆ, ਮੈਂ ਇੱਕ ਪੈਕਟ ਖਾਊਂਗਾ। ਅਤੇ ਤੁਸੀਂ ਸਾਰੇ ਬੱਚੇ ਵੀ ਇੱਕ ਇੱਕ ਪੈਕਟ ਹੀ ਖਾਇਆ ਕਰੋ ਰੋਜ਼ ਦਾ, ਅਤੇ ਜ਼ਿਆਦਾ ਪੈਕਟ ਨਹੀਂ ਖਾਈਦੇ ਹੁੰਦੇ, ਜ਼ਿਆਦਾ ਪੈਕਟ ਚੰਗੇ ਨਹੀਂ ਹੁੰਦੇ, ਠੀਕ ਆ? ਕਹੋ ਗਾਈਜ਼ ਨੂੰ, ਕਹੋ ਅਤੇ ਕਹੋ ਹਾਂਜੀ, ਇੱਕ ਇੱਕ ਪੈਕਟ ਰੋਜ਼ ਦਾ ਖਾਇਆ ਕਰੋ, ਹੈ ਨਾ? ਕਹੋ।
ਆ ਰੋਜ਼ ਰੋਜ਼ ਦਾ ਇੱਕ ਪੈਕੇਟ ਖਾਇਆ ਕਰੋ,
ਹਾਂ, ਕਿਉਂ? ਕਿਉਂਕਿ ਉਹਦੇ ਨਾਲ ਪੇਟ ਖਰਾਬ ਹੁੰਦਾ, ਠੀਕ?
ਕਿਉਂਕਿ ਪੇਟ ਖਰਾਬ ਹੁੰਦਾ।
ਹਾਂ, ਠੀਕ ਆ। ਤੁਸੀਂ ਵੀ ਤੁਸੀਂ ਵੀ ਠੀਕ ਆ ਗੁੱਗੂ, ਕਿਉਂ ਇੱਕ ਪੈਕਟ ਰੋਜ਼ ਦਾ ਤੁਸੀਂ ਖਾਇਆ ਕਰੋ, ਠੀਕ ਆ?
ਉਹ ਅਭੀ ਤਾਂ ਮੈਂ ਦੋ ਖਾ ਲੂੰ। ਨਹੀਂ, ਭਰ ਭਰ ਕੇ ਖਾਇਆ ਕਰੋ, ਭਰ ਭਰ ਕੇ ਖਾਇਆ ਕਰੋ।
ਠੀਕ ਆ। ਅਨਮੋਲ ਜੀ, ਇਹ ਅਨਮੋਲਪ੍ਰੀਤ ਕੌਰ ਅੱਜ ਫੋਨ ਛੱਡ ਕੇ ਬੈਠੀ ਆ। ਵਾਹ ਬਈ ਵਾਹ, ਇਹਦਾ ਮਜ਼ਾ ਹੀ ਆ ਗਿਆ ਅਨਮੋਲ ਨੂੰ ਇੱਦਾਂ ਬੈਠੀ ਨੂੰ ਦੇਖੀ ਨੂੰ, ਹੈ ਨਾ?
ਇਹ ਪੜ੍ਹਾਈ ਕਰਦੀ ਆ, ਇਹ ਸਟੱਡੀ ਕਰ ਰਹੀ ਸੀ।
ਇਹ ਅੱਜ ਸਟੱਡੀ ਕਰ ਰਹੀ ਸੀ, ਅੱਜ ਬਹੁਤ ਇਹਨੇ ਸਟੱਡੀ ਕੀਤੀ ਅਤੇ ਵਿਚਾਰੀ ਥੱਕੀ ਵੀ ਹੋਈ ਆ, ਹੈ ਨਾ?
ਜ਼ਿਆਦਾ ਫੋਨ ਚਲਾਇਆ ਇਹਨੇ।
ਨਹੀਂ, ਫੋਨ ਥੋੜ੍ਹਾ ਬਹੁਤਾ ਚਲਾ ਲੈਂਦੀ ਹੈ ਨਾ। ਅਨਮੋਲ, ਮੈਨੂੰ ਇੱਕ ਗੱਲ, ਇੱਕ ਚੀਜ਼ ਦੱਸੋ ਬਈ ਆਪਾਂ ਨੂੰ ਪੈਕਟ ਰੋਜ਼ ਦਾ ਇੱਕ ਹੀ ਖਾਣਾ ਚਾਹੀਦਾ ਨਾ? ਜੇ ਅੱਵਲ ਤਾਂ ਉਹ ਵੀ ਨਹੀਂ ਖਾਣਾ ਚਾਹੀਦਾ। ਜੇ ਆਪਾਂ ਜ਼ਿਆਦਾ ਪੈਕਟ ਖਾਂਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ?
ਬਿਮਾਰ ਹੋ ਜਾਂਦੇ।
ਹਾਂ, ਠੀਕ ਆ ਵਿਰਾਟ? ਹਾਂ, ਜ਼ਿਆਦਾ ਉਹਨੂੰ ਨਖਰੇ ਨਾ ਕਰ, ਠੀਕ ਆ? ਪੈਕਟ ਇੱਕ ਹੀ ਮਿਲਣਾ ਤੈਨੂੰ। ਇਹ ਇੱਕ ਮਨਵੀਰ ਦਾ ਵਾ, ਉਹਨੂੰ ਦੇ ਦੀ। ਅਨਮੋਲ, ਤੂੰ ਆਪਣਾ ਖਾ ਚੁੱਕੀ ਪੈਕਟ? ਠੀਕ ਆ। ਹੁਣ ਰੋਟੀ ਖਾਣੀ ਆ ਤੁਸੀਂ, ਠੀਕ ਆ?
ਮੈਂ ਤਾਂ ਪਹਿਲੇ ਹੀ ਖਾ ਲਿਆ ਸੀ।
ਤੁਸੀਂ ਰੋਟੀ ਖਾਣੀ ਆ, ਠੀਕ ਆ ਵਿਰਾਟ? ਹਾਂ। ਮਨਵੀਰ ਸਿੰਘ, ਤੁਸੀਂ ਵੀ ਰੋਟੀ ਖਾਓਗੇ ਅੱਜ, ਠੀਕ ਆ? ਨਖਰੇ ਨਾ ਕਰ। ਮਨਵੀਰ ਆਪਣਾ ਪ੍ਰੋਗਰਾਮ, ਫੇਵਰੇਟ ਪ੍ਰੋਗਰਾਮ ਦੇਖ ਰਿਹਾ ਹੈ, ਡੋਰਾ। ਡੋਰਾ, ਹੈ ਨਾ? ਡੋਰਾ ਮਨਵੀਰ। ਹਾਂ, ਕੀ ਦੇਖ ਰਿਹਾ? ਡੋਰਾ। ਕੀ ਦੇਖ ਰਹੇ ਹੋ? ਡੋਰਾ। ਹੂੰ ਹੁਣ ਤੁਸੀਂ ਆਪਣੇ ਪੌਪਕੌਰਨ ਫਿਨਿਸ਼ ਕਰ ਲਓ, ਠੀਕ ਆ? ਫਿਰ ਤੁਸੀਂ ਰੋਟੀ ਵੀ ਖਾ ਲਿਓ, ਠੀਕ ਆ? ਹਾਂਜੀ, ਅੱਜ ਦੋਨਾਂ ਨੇ ਪੜ੍ਹਾਈ ਕੀਤੀ ਸੀ, ਤੁਸੀਂ ਦੋਨਾਂ ਨੇ?
ਮੈਂ ਤਾਂ ਕੀਤੀ ਸੀਗੀ।
ਹੈਂ?
ਮੈਂ ਤਾਂ ਕਾਪੀ ਕੰਪਲੀਟ ਕਰ ਲਈ ਸੀ।
ਕਾਪੀ ਕਿਹੜੀ?
ਮੈਥ ਦੀ।
ਅੱਛਾ, ਮੈਥ ਦੀ ਕਾਪੀ ਕੰਪਲੀਟ ਕਰ ਲਈ ਅੱਜ। ਹੋਰ ਟਿਊਸ਼ਨ ਨਹੀਂ ਗਈ ਹੈ ਨਾ, ਕਿ ਗਈ ਸੀ?
ਅੱਜ ਨਹੀਂ ਗਈ।
ਅੱਜ ਛੁੱਟੀ ਸੀ ਨਾ, ਅੱਜ ਗੁਰਪੁਰਬ ਸੀ ਨਾ। ਅੱਜ ਗੁਰਪੁਰਬ ਦੱਸੋ ਕਿਹਨਾਂ ਦਾ ਸੀਗਾ, ਕਿਹੜੇ ਗੁਰੂ ਦਾ ਸੀ?
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ।
ਹਾਂ, ਗੁਰਪੁਰਬ ਤੈਨੂੰ ਪਤਾ ਭਾਈ ਕਿ ਐਵੇਂ ਹੀ ਪਤਾ ਤੈਨੂੰ ਗੁਰੂ ਨਾਨਕ ਦੇਵ ਜੀ ਕੌਣ ਸੀ?
ਹਾਂਜੀ।
ਕੌਣ ਸੀ?
ਜ਼ੀਰੋ ਗੁਰ, ਜ਼ੀਰੋ ਗੁਰ, ਜ਼ੀਰੋ ਗੁਰ
ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਸੀ, ਠੀਕ ਆ? ਤੈਨੂੰ ਪਤਾ ਅਨਮੋਲ ਹੈ ਨਾ?
ਪਤਾ ਮੈਨੂੰ।
ਮੈਨੂੰ ਨਹੀਂ ਪਤਾ ਸੀ, ਮੰਮਾ ਨੇ ਦੱਸਿਆ ਸੀ ਨੱਚੂਗਾ।
ਸਿੱਖਾਂ ਦੇ ਪਹਿਲੇ ਗੁਰੂ ਸੀ, ਠੀਕ ਆ? ਅਨਮੋਲਪ੍ਰੀਤ ਕੌਰ ਐਂਡ ਵਿਰਾਟ, ਤੁਹਾਨੂੰ ਦੋਨਾਂ ਨੂੰ ਪਤਾ ਹੋਣਾ ਚਾਹੀਦਾ, ਠੀਕ ਆ? ਆਪਣੇ ਕਿੰਨੇ ਸ ਗੁਰੂ ਹੋਏ ਨੇ?
ਆਪਣੇ ਦਸ ਗੁਰੂ ਹੋਏ ਨੇ। ਠੀਕ ਆ, ਠੀਕ ਆ। ਮਨਵੀਰ ਜੀ, ਤੁਹਾਨੂੰ ਪਤਾ ਅੱਜ ਗੁਰਪੁਰਬ ਆ, ਬਾਹਰ ਪਟਾਕੇ ਚੱਲਦੇ ਪਏ ਆ, ਹਨਾ?
ਲਾਈਕ
ਅੱਜ ਸਾਡਾ ਸ਼ੀਰੋ, ਸ਼ੀਰੋ ਵੀ ਉੱਪਰ ਕੋਠੇ ਦੇ ਉੱਪਰ ਹੈ ਨਾ, ਡੌਗੀ ਸਾਡਾ ਸ਼ੀਰੋ, ਉਹ ਵੀ ਡਰਿਆ ਹੋਇਆ ਹੈ ਨਾ।
ਲੁੱਕ ਕੇ
ਵਿਰਾਟ ਨਾ ਇੱਕ ਨਵੀਂ ਗੇਮ ਲੈ ਕੇ ਆਇਆ, ਮੈਂ ਉਹਨੂੰ ਲਿਆ ਕੇ ਦਿੱਤੀ ਸੀ। ਇਹ ਖੇਡਦੇ ਹੁੰਦੇ ਆ ਤਿੰਨੇ ਜਣੇ ਰਲ ਕੇ ਨਾ, ਲੈ ਕੇ ਆਉਂਦਾ। ਕਿਹੜੀ ਆ ਇਹ? ਸਿਕਸ ਇਨ ਵਨ ਗੇਮ ਆ, ਹਨਾ? ਵਾਹ ਵੀ ਵਾਹ। ਦਿਖਾਈ ਜਿਹੜਾ ਕਿਹੜੀ ਕਿਹੜੀ ਗੇਮ ਆ ਇਹਦੇ ਵਿੱਚ।
ਲੂਡੋ, ਸੱਪ ਸੀੜੀ, ਚੈਸ, ਜ਼ੀਰੋ ਕਾਟੀ, ਇੱਕ ਹਾਊਸੀ।
ਇੱਕ ਇਹਦੇ ਵਿੱਚ ਹੈਗੀ ਆ, ਕਿਹੜੀ ਕਿਹੜੀ ਗੇਮ ਆ?
ਟਿਕ ਟੈਕ ਟੋ ਚੈਸ ਆ।
ਪਹਿਲੀ ਸੀਗੀ
ਇੱਕ ਚੈਸ ਆ,
ਚੈਸ
ਇੱਕ ਇਹ ਆ ਸੱਪ ਸੀੜੀ
ਇੱਕ ਅੱਛਾ ਸਾਂਪ ਸੀੜੀ, ਅੱਛਾ ਇੱਕ ਸਾਂਪ ਸੀੜੀ ਆ, ਅੱਛਾ ਇੱਕ ਲੁੱਡੋ ਆ, ਹਨਾ?
ਤੇ ਇੱਕ ਲੂਡੋ,
ਓਕੇ।
ਤੇ ਨਾਲ ਇੱਕ ਚੈਸ ਆ,
ਅੱਛਾ ਚੈਸ ਵੀ ਹੈਗੀ ਆ ਬਈ, ਵਾਹ।
ਤੇ ਨਾਲ ਇਹਦੇ ਪਿੱਛੇ ਸਾਰ ਵਾਲੇ ਟੈਨ
ਆ ਚਾਈਨੀਜ਼ ਚੈਕਰਸ ਆ, ਚਾਈਨੀਜ਼ ਚੈਕਰਸ, Chinese
ਕਿਹੜੀ?
Chinese check,
checkers
Chinese checkers, ਅੱਛਾ।
game ਦਾ ਨਾਮ
ਹੋਰ?
ਤੇ ਇੱਕ ਆ ਇੱਕ ਜ਼ੀਰੋ ਕਾਟੀ ਆ,
ਜਿਹਨੂੰ ਟਿਕ ਟੈਕ ਟੋ ਕਹਿੰਦੇ ਆ।
ਅੱਛਾ ਇਹ ਜ਼ੀਰੋ ਕਾਟੀ, ਠੀਕ ਆ ਠੀਕ ਆ, ਜਿਹੜੀ ਆਪਾਂ ਖੇਡਦੇ ਹੁੰਦੇ ਸੀ, ਹਨਾ?
ਤੇ ਇੱਕ ਆ ਇੱਕ ਆਊਸੀ ਆ, ਹਾਊਸੀ।
ਜਿਵੇਂ ਇੰਗਲਿਸ਼ ਨਾਮ ਦੱਸ ਰਹੀ।
ਕਿਹੜੀ ਆਰਜੂ, ਕੀ ਨਾਮ ਸੀ ਉਹਨੂੰ? ਜ਼ੀਰੋ ਕਾਟੀ ਨੂੰ ਕੀ ਇੰਗਲਿਸ਼ ਚ ਕਹਿੰਦੇ ਆ?
ਟਿਕ ਟੈਕ ਟੋ।
ਟਿਕ ਟੈਕ ਟੁਕ, ਟਿਕ ਟੈਕ ਟੋਕ ਹੈ।
ਟੋ।
ਇਹ ਹਾਊਸੀ ਗੇਮ, ਹਾਊਸੀ,
ਅੱਛਾ, ਕਿਹੜੀ?
ਹਾਊਸੀ।
Housie, okay okay
ਹਾਊਸੀ ਦੇ ਗੇਮ ਇੱਕ ਆ ਵੀ ਆਉਂਦੀ ਆ।
okay okay okay.
ਹਾਊਸੀ ਦੀ ਗੇਮ।
ਅੱਛਾ ਇੰਨੀਆਂ ਗੇਮਾਂ ਨੇ ਇਹਦੇ ਵਿੱਚ ਇਕੱਲੇ ਵਿੱਚ ਹੈ। ਅੱਛਾ ਆਹ ਸਾਰੀਆਂ ਡੀਟੀਆਂ ਨੇ ਇਹਦੀਆਂ।
ਹਾਂ, ਇਹ ਹਾਊਸੀ ਇਹਦੀ ਗੀਟੀਆਂ ਤੇ ਇਹਦੇ ਨਾਲ ਇਹ ਪਰਚੀਆਂ ਨਾਲ ਖੇਡੀ ਜਾਂਦੀ ਹੈ ਤੇ ਨਾਲ ਪੈਨਸਿਲ।
ਓਕੇ। ਅੱਛਾ ਇਹ ਪਰਚੀਆਂ ਨਾਲ ਖੇਲੀ ਜਾਂਦੀ ਹੈ। ਓਕੇ।
ਸਰਕਲ ਕਰਨ ਲਈ।
ਅੱਛਾ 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 ਅੱਛਾ। ਚਲੋ ਇਹ ਖੇਲੀ ਆ ਤੁਸੀਂ?
ਬਹੁਤ ਵਾਰੀ।
ਹੂੰ ਓਕੇ। ਘੁੱਗੂ, ਓ ਮਨਵੀਰ, ਤੂੰ ਵੀ ਖੇਲਦਾ ਹੁੰਦਾ ਹੈਂ?
ਇਹ ਚੈਸ ਦੀ ਗੇਮ, ਇੱਕ ਇਹ ਚੈਸ ਦੀ ਆ
ਨਾ ਹੀ ਤੇਰਾ ਤਾਂ ਖਾਣ ਵੱਲ ਧਿਆਨ ਜਾਂ ਟੀਵੀ 'ਚ ਧਿਆਨ ਆ, ਹਨਾ? ਤੂੰ ਤਾਂ ਖੇਲਦਾ ਹੀ ਨਹੀਂ।
ਤੇ ਇੱਕ ਆਹ ਚੈਸ ਦੀ ਆ।
ਅੱਛਾ ਇਹ ਚੈਸ ਦੀ ਆ, ਵਾਹ। ਅੱਛਾ ਗੇਮ ਤਾਂ ਨੂੰ ਕਰਕੇ ਦਿਖਾਇਓ ਜਰਾ। ਵਾਹ ਬਈ
ਤਾਂ
ਵਾਹ ਬਈ ਵਾਹ, ਵਾਹ ਬਈ ਵਾਹ, ਬਹੁਤ ਅੱਛੀ ਗੇਮ ਆ ਬਈ, ਬਹੁਤ ਅੱਛੀ ਗੇਮ ਆ।
ਇਹਦੇ ਨਾਲ ਇਹਦੇ ਪਿੱਛੇ ਇਹ ਵਾਲੀ ਵੀ
ਅੱਛਾ ਠੀਕ ਹੈ।
ਆ ਲੂਡੋ ਲਈ ਵੀ ਚੱਲ ਜਾਂਦੀ ਆ।
ਕਿਹੜੀ?
ਆਹ ਵਾਲੀ ਗੀਟੀਆਂ ਜਿਹੜੀ ਇਹਦੀਆਂ ਨੇ।
ਹਾਂ ਗੀਟੀਆਂ
ਅੱਛਾ ਚਲੋ ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਕਿਹੜੀ ਹੈ? ਜ਼ੀਰੋ ਕਾਟੀ?
ਇਹਦੀ ਗੀਟੀਆਂ ਆ ਵਾ, ਪੰਜ ਮਿਲਦੀਆਂ, ਇੱਕ ਲਾਲ, ਇੱਕ ਇਹ ਵਾਲੀ,
ਅੱਛਾ ਓਕੇ ਓਕੇ, ਜਿਵੇਂ ਆਪਾਂ ਜ਼ੀਰੋ ਕਾਟੀ ਖੇਲਦੇ ਹੁੰਦੇ ਸੀ। ਠੀਕ ਆ ਠੀਕ ਆ ਠੀਕ ਆ ਠੀਕ ਆ, ਓਕੇ ਠੀਕ ਹੈ।
ਇਹ ਕਾਟੀ, ਇਹ ਜ਼ੀਰੋ।
ਅਨਮੋਲ। ਅੱਛਾ, ਇੱਕ ਬ- ਮਨਵੀਰ ਦਾ ਆਪਾਂ ਇੱਕ ਸਰਾਣਾ ਲਿਆਂਦਾ ਸੀਗਾ, ਉਹ ਵੀ ਬਹੁਤ ਵਧੀਆ ਜੀ, ਹਨਾ?
ਪਹਿਲਾਂ ਮੈਂ
ਆਹ ਦੇਖੋ, ਪਿੱਲੋ ਆ ਇਹ, ਪਿੱਲੋ ਬੁੱਕ। ਇਹਦੇ ਉੱਤੇ ਪਹਿਲਾਂ ਤਾਂ ਕਾਰਟੂਨ ਬਣੇ ਹੋਏ ਆ, ਹਨਾ? ਕਾਰਟੂਨ ਬਣੇ ਹੋਏ ਆ। ਫੇਰ ਇਹਦੇ ਉੱਤੇ ਹੈਗਾ ਪਾਰਟਸ ਆਫ ਬਾਡੀ।
ਏਦਾਂ ਬੁੱਕ ਮੰਗੋ।
ਇੱਕ ਮਿੰਟ, ਹਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਤਾ, ਇੱਕ ਮਿੰਟ ਪਾਸੇ ਤਾਂ ਹੋਈ।
ਪਿੱਲੋ।
ਹਾਂ
ਮੈਂ ਦਾ ਇਹ ਪਿੱਲੋ ਤੇ ਕਾਪੀ ਵੀ ਆ ਬੱਚੇ ਲਈ।
ਹਾਂ, ਹੈ ਨਾ, ਇਹਦੇ ਉੱਤੇ ਪਾਰਟਸ ਆਫ ਬਾਡੀ ਬਣਿਆ ਹੋਇਆ,
ਅੱਛਾ, ਤੇ B C D A
A B C D, ਅੱਛਾ, ਅਲਫਾਬੈਟ, ਓਕੇ।
ਤੇ ਗਾ
ਫਿਰ ਅੱਗੇ ਵਰਣਮਾਲਾ ਆ ਗਈ, ਵਾਹ।
ਤੇ ਵਨ ਟੂ।
ਅੱਛਾ, ਇੱਧਰ ਆ ਗਿਆ, ਨੰਬਰਸ ਆ ਗਏ, ਹਨਾ?
ਨੰਬਰਸ,
ਬੱਲੇ ਬੱਲੇ ਬੱਲੇ।
ਇੱਥੇ ਗੇ ਪਹਾੜੇ,
ਇੱਥੇ ਪਰੇ ਕਰੀ ਹੱਥ ਥੋੜ੍ਹਾ ਜਿਹਾ।
ਟੇਬਲ,
ਇਹ ਪਹਾੜੇ ਆ ਦਾਤਾ।
ਅੱਛਾ, ਟੇਬਲਸ ਆ ਗਏ, ਇੱਧਰ ਵਹੀਕਲਸ ਦਾ ਲਿਖਿਆ ਹੈ ਨਾ, ਓਕੇ।
ਇੱਥੇ ਵਾਈ,
ਅੱਗੇ
ਇੱਥੇ ਇੱਕ ਬਾਤਾ, ਇੱਥੇ ਕਲਰ ਆ।
ਇੱਕ ਬਰਡਸ ਆ ਗਏ, ਹੈ ਨਾ? ਪਰੇ ਕਰੀ ਹੱਥ ਹੱਥ ਸ਼ੇਪਸ ਐਂਡ ਕਲਰਸ, ਓਕੇ।
ਸ਼ੇਪ ਤੇ ਕਲਰ।
ਅੱਗੇ
ਅੱਗੇ
ਅੱਗੇ ਇੱਥੇ ਡੇਜ਼ ਆ ਗਏ, ਮੰਥਸ ਆ ਗਏ, ਆਕਿਊਪੇਸ਼ਨ ਆ ਗਈ, ਓਕੇ, ਵਾਹ ਬਈ ਵਾਹ। ਅੱਛਾ, ਅੱਗੇ ਅੱਗੇ ਆ ਗਏ ਫਰੂਟਸ ਨੇਮ, ਹਨਾ, ਵੈਜੀਟੇਬਲਸ ਨੇਮ, ਵਾਹ ਬੱਲੇ।
ਵੈਜੀਟੇਬਲ,
ਇਹ ਪਿੱਲੋ ਦੇ ਵਿੱਚ ਸਾਰਾ ਕੁਝ ਫਿੱਟ ਕੀਤਾ ਹੋਇਆ ਹਨਾ।
ਇਹਦੇ ਐਨੀਮਲ, ਐਨੀਮਲ
ਇੱਥੇ ਫਿਰ ਐਨੀਮਲਸ ਆ ਗਏ। ਅੱਛਾ, ਇੱਧਰ ਨੰਬਰਸ ਆਫ ਕਾਊਂਟਿੰਗ ਹੈ ਨਾ, ਓਕੇ, ਵਾਹ।
ਨੰਬਰ,
ਅੱਛਾ ਅੱਛਾ, ਇੱਧਰ ਕਲੋਜ਼ ਕਰਦੇ ਹਾਂ ਤਾਂ ਇੱਧਰ ਆ ਗਿਆ ਟਾਈਮਿੰਗ ਆ ਗਈ ਤੇ ਇੰਡੀਅਨ ਕਰੰਸੀ ਦਾ ਆ ਗਿਆ, ਵਾਹ ਬਈ ਵਾਹ।
ਇਧਰ ਮਨੀ, ਟਾਈਮਿੰਗ ਤੇ ਮਨੀ।
ਇਹ ਤਾਂ ਇੱਕ ਪਿੱਲੋ ਦੇ ਇੱਕ ਪਿੱਲੋ ਦੇ ਉੱਤੇ ਇੱਥੇ ਕਾਰਟੂਨ ਬਣੇ ਹੋਏ ਆ ਨਾ ਇੱਕ,
ਤੇ ਪਿੱਛੇ ਪਿੱਛੇ ਟੌਮ ਐਂਡ ਜੈਰੀ ਹੋ ਗਿਆ, ਕੋਕਰੋਚ, ਡੋਰੇਮੋਨ, ਮੋਟੂ ਪਤਲੂ, ਭੀਮ ਤੇ ਮਿੱਕੀ ਮਾਊਸ, ਸ਼ਿਨਚੈਨ, ਡੋਰਾ।
ਵਾਹ ਬਈ ਵਾਹ। ਇਹ ਤਾਂ ਬਹੁਤ ਸੁੰਦਰ ਆ ਬਈ ਪਿੱਲੋ।
ਉਹ ਤੇ ਦੇਖ ਰਿਹਾ ਡੋਰਾ।
ਉਹ ਜਿਹੜੀ ਡੋਰਾ ਦੇਖ ਰਿਹਾ ਹੈ ਮਨਵੀਰ। ਮਨਵੀਰ, ਆਹ ਤੇਰੀ ਡੋਰਾ, ਇਹਦੇ ਉੱਤੇ ਵੀ ਹੈ ਨਾ, ਪਿੱਲੋ ਬੁੱਕ ਦੇ ਉੱਤੇ ਵੀ ਡੋਰਾ ਹੈ ਨਾ, ਡੋਰਾ। ਚਲੋ ਕਲੈਪਿੰਗ ਕਰ ਦਿਓ, ਕਲੈਪਿੰਗ ਕਰ ਦਿਓ। ਚਲੋ ਅੱਜ ਦੇ ਬਲੌਗ ਵਿੱਚ ਆਪਾਂ ਇੰਨਾ ਹੀ ਕਰਦੇ ਹਾਂ।
ਇੱਧਰ ਬੰਦ ਵੀ ਹੋਏ
ਤੁਹਾਨੂੰ ਕੱਲ੍ਹ ਨੂੰ ਫਿਰ ਇਹ ਆਪਣੇ ਖਿਡੌਣੇ ਵਗੈਰਾ ਦਿਖਾਉਣਗੇ, ਹਨਾ, ਖਿਡੌਣੇ ਵਗੈਰਾ ਦਿਖਾਉਣਗੇ।
ਤੇ ਕਲਰ।
ਚਲੋ ਬਾਏ ਕਰ ਤੂੰ ਪਹਿਲਾਂ, ਬਾਏ ਕਰ, ਬਾਏ ਬਾਏ।
Bye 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 bye.
ਤੁਸੀਂ ਵੀ ਬਾਏ ਕਰ ਦਿਓ, bye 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 ਕਰ ਦਿਓ, bye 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 Bye.